ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਰੁਕੇ ਹੋਏ ਹਾਂ ਮਾਂਡੂ ਤੇ ਅੱਜ ਆਪਾਂ ਮਾਂਡੂ ਨੂੰ ਕਹਿਣ ਲੱਗੇ ਹਾਂ ਅਲਵਿਦਾ। ਚਾਰ ਰਾਤਾਂ ਲਾ ਲਈਆਂ ਆਪਾਂ ਇਸ ਹੋਟਲ ਦੇ ਵਿੱਚ, ਘੁੰਮ ਲਿਆ ਮਾਂਡੂ। ਹੁਣ ਆਪਾਂ ਇੱਥੋਂ ਚੱਲਦੇ ਹਾਂ ਧਾਰ। ਧਾਰ ਦੇ ਵਿੱਚ ਇੱਕ ਬਹੁਤ ਇਤਿਹਾਸਕ ਕਿਲ੍ਹਾ ਦੇਖਣ ਵਾਲਾ, ਉਹ ਦੇਖਦੇ ਹਾਂ। ਇੱਥੋਂ 40-45 ਕਿਲੋਮੀਟਰ ਬਾਟ ਆ ਉਹ। ਫਿਰ ਆਪਣੇ ਕੋਲ ਜੇ ਸਮਾਂ ਬਚਿਆ ਤਾਂ ਅੱਜ ਆਪਾਂ ਧਾਰ ਹੋ ਕੇ ਸ਼ਾਮ ਤੱਕ ਇੰਦੌਰ ਪਹੁੰਚ ਜਾਵਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਤੁਰਦੇ ਹਾਂ ਧਾਰ ਵੱਲ ਨੂੰ। ਧਾਰ, ਇੰਦੌਰ, ਉਜੈਨ, ਫਿਰ ਆਪਾਂ ਜਾਵਾਂਗੇ ਅਸ਼ੋਕ ਨਗਰ। ਅਸ਼ੋਕ ਨਗਰ ਤੋਂ ਤੇ ਇੱਕ ਚੰਦੇਰੀ ਦਾ ਕਿਲ੍ਹਾ ਹੈਗਾ ਦੇਖਣ ਵਾਲਾ। ਮਤਲਬ ਲੰਬਾ ਸਫ਼ਰ ਹਜੇ ਤੱਕ ਆਪਣਾ ਬਹੁਤ। ਮਾਂਡੂ ਕਿਲ੍ਹੇ 'ਚ ਵਸਿਆ ਹੋਇਆ ਪਿੰਡ ਤੇ ਪਿੰਡ 'ਚ ਵਸਿਆ ਹੋਇਆ ਕਿਲ੍ਹਾ। ਹੁਣ ਇਸ ਕਿਲ੍ਹੇ ਦੇ ਵਿੱਚ ਜਿਹੜੀਆਂ ਆਪਾਂ ਪਿਛਲੇ ਦੋ ਦਿਨਾਂ ਦੀਆਂ ਥਾਵਾਂ ਦੇਖੀਆਂ ਨੇ, ਉਹ ਬਚੀਆਂ ਨੇ, ਕੁਝ ਮਕਬਰੇ ਬਚੇ ਨੇ ਜਿਹੜੇ ਅਲੱਗ-ਅਲੱਗ ਨੇ, ਤੇ ਜਾਂ ਬਚੇ ਨੇ ਬਸ ਇਹਦੇ ਦਰਵਾਜ਼ੇ। ਆਹ ਆਪਣੇ ਸਾਹਮਣੇ ਹੈਗਾ ਦਿੱਲੀ ਦਰਵਾਜ਼ਾ। ਇਹ ਕਿਲ੍ਹੇ ਦੇ ਬਾਹਰਲੇ ਗੇਟ ਨੇ ਤੇ ਇਹਦਾ ਸ਼ਾਇਦ ਦਿੱਲੀ ਨਾਂ ਵੀ ਇਸੇ ਕਰਕੇ ਪਿਆ ਹੋਊਗਾ, ਕਿਉਂਕਿ ਜਿਹੜੀ ਦਿਸ਼ਾ ਦੇ ਵਿੱਚ ਇਹ ਹੈਗਾ, ਇਹਦੇ ਸਾਹਮਣੇ ਦਿੱਲੀ ਆ। ਆਪਣਾ ਪੰਜਾਬ ਇੱਧਰ ਨੂੰ ਆ, ਜਿੱਥੇ ਮੈਂ ਖੜ੍ਹਾ। ਜੇ ਆਪਾਂ ਇੱਧਰੋਂ ਇੱਧਰ ਨੂੰ ਮੂੰਹ ਕਰਕੇ ਦੇਖੀਏ ਗੇਟ ਕੰਨੀ ਨੂੰ, ਤਾਂ ਆਪਾਂ ਦਿੱਲੀ ਪੰਜਾਬ ਆਪਣਾ ਰੂਟ ਇਹੀ ਰਹੂਗਾ, ਤਾਂ ਕਰਕੇ ਇਹਨੂੰ ਦਿੱਲੀ ਦਰਵਾਜ਼ਾ ਕਿਹਾ ਜਾਂਦਾ। ਇੱਧਰ ਕੁਝ ਹੋਰ ਵੀ ਬਚਿਆ ਜਾਂ ਇਕੱਲਾ ਗੇਟ ਹੀ ਆ ਬਸ? ਦਰਵਾਜ਼ਾ ਹੀ ਬਚਿਆ ਹੋਇਆ ਇਕੱਲਾ। ਇੱਕ ਇਹ ਦਰਵਾਜ਼ਾ, ਇੱਕ ਆਪਾਂ ਦੇਖੀਏ ਤੇ ਇੱਕ ਉਹ ਸਾਹਮਣੇ ਦਰਵਾਜ਼ਾ ਹੋਰ ਦਿਸਦਾ। ਇਹ ਵੀ ਇਸੇ ਕਿਲ੍ਹੇ ਦਾ ਹੀ ਦਰਵਾਜ਼ਾ।
ਧਾਰ ਆਪਣਾ ਕੋਈ ਬਾਹਲੀ ਦੂਰ ਨਹੀਂ ਹੈਗਾ, 30 ਕੁ ਕਿਲੋਮੀਟਰ ਵਾਟ ਦੱਸਦੇ ਆ ਕਿਲ੍ਹਾ ਇੱਥੋਂ ਧਾਰ ਦਾ। ਸੋ ਰਾਹ 'ਚ ਆਪਾਂ ਨੂੰ ਜਿਹੜੀਆਂ ਵੀ ਥਾਵਾਂ ਮਾਂਡੂ ਦੀਆਂ ਮਿਲਣਗੀਆਂ, ਆਪਾਂ ਉਹ ਦੇਖਦੇ ਦੇਖਦੇ ਜਾਂਦੇ ਹਾਂ। ਇੱਧਰ ਇਹ ਜਿੰਦਰਾ ਲਾਈ ਬੈਠੇ ਅੰਦਰ ਜਾਣ ਨੂੰ, ਇਧਰ ਤਾਈ ਆਉਂਦੀ, ਚੱਲ ਕੋਈ ਨਹੀਂ। ਆਪਾਂ ਜਿਹੜਾ ਅੱਜ ਕਿਲ੍ਹਾ ਦੇਖਣ ਜਾਂਦੇ ਹਾਂ, ਧਾਰ ਦਾ ਕਿਲ੍ਹਾ, ਇਸ ਕਿਲ੍ਹੇ ਦਾ ਨਿਰਮਾਣ 10ਵੀਂ ਸਦੀ ਦੇ ਸ਼ੁਰੂ 'ਚ ਹੋਇਆ ਸੀ। ਆਪਾਂ ਹੁਣ ਮੱਧ ਪ੍ਰਦੇਸ਼ ਦਾ ਮਾਲਵਾ ਖੇਤਰ ਘੁੰਮ ਰਹੇ ਹਾਂ। 10ਵੀਂ ਸਦੀ ਦੇ ਸ਼ੁਰੂ ਦੇ ਵਿੱਚ ਇਸ ਮਾਲਵਾ ਖੇਤਰ ਦੇ ਵਿੱਚ ਇੱਕ ਨਵੀਂ ਰਾਜਨੀਤਿਕ ਸ਼ਕਤੀ ਹੋਂਦ ਵਿੱਚ ਆਈ ਹੈ, ਜਿਹਨੂੰ ਆਪਾਂ ਪਰਮਾਰ ਰਾਜਵੰਸ਼ ਦੇ ਨਾਂ ਨਾਲ ਜਾਣਦੇ ਹਾਂ। ਇਸੇ ਸਮੇਂ ਹੀ ਪਰਮਾਰ ਰਾਜਵੰਸ਼ ਆਪਣੀ ਰਾਜਧਾਨੀ ਉਜੈਨ ਤੋਂ ਬਦਲ ਕੇ ਧਾਰ ਲੈ ਕੇ ਆਇਆ। ਜਦੋਂ ਧਾਰ ਪਰਮਾਰਾਂ ਦੀ ਰਾਜਧਾਨੀ ਬਣ ਗਿਆ ਤਾਂ ਫਿਰ ਇੱਥੇ ਕਿਲ੍ਹੇ ਦਾ ਨਿਰਮਾਣ ਹੋਇਆ, ਹੋਰ ਵਾਸਤੂ ਕਲਾ ਨਾਲ ਸੰਬੰਧਿਤ ਕੰਮ ਹੋਇਆ, ਕਿਉਂਕਿ ਜਿੱਥੇ ਰਾਜਧਾਨੀ ਹੁੰਦੀ ਆ ਉੱਥੇ ਕਿਲ੍ਹੇ ਹੋਣੇ ਤਾਂ ਬਹੁਤ ਜ਼ਰੂਰੀ ਆ। ਜਿੱਥੇ ਵੀ ਰਾਜਧਾਨੀ ਸਥਾਪਿਤ ਹੋਈ ਆ, ਉੱਥੇ ਸਭ ਤੋਂ ਪਹਿਲਾਂ ਉੱਥੋਂ ਦੇ ਰਾਜਿਆਂ ਨੇ ਕਿਲ੍ਹੇ ਹੀ ਸਥਾਪਿਤ ਕੀਤੇ ਆ। ਹੁਣ ਆਪਾਂ ਮਾਂਡੂ ਘੁੰਮੀ ਜਾਂਦੇ ਹਾਂ, ਆਪਣੇ ਸਾਹਮਣੇ ਮਾਂਡੂ ਦੇ ਕਿਲ੍ਹੇ ਦਾ ਹੀ ਇੱਕ ਦਰਵਾਜ਼ਾ। ਮਾਂਡੂ ਵੀ ਕਿਸੇ ਸਮੇਂ ਰਾਜਧਾਨੀ ਰਿਹਾ। ਹੁਣ ਆਪਾਂ ਮਾਂਡੂ ਤੋਂ ਧਾਰ ਚੱਲਦੇ ਹਾਂ, ਉਹ ਵੀ ਰਾਜਧਾਨੀ ਹੈ ਇੱਕ। ਰਾਜਧਾਨੀ ਕਿਸੇ ਵੀ ਰਾਜਵੰਸ਼ ਦੀ ਜਾਂ ਕਿਸੇ ਰਾਜਨੀਤਿਕ ਤਾਕਤ ਦੀ ਸਭ ਤੋਂ ਵੱਧ ਸੁਰੱਖਿਅਤ ਥਾਂ ਹੁੰਦੀ ਆ ਅਤੇ ਸਭ ਤੋਂ ਵੱਧ ਸੈਂਸਟਿਵ ਵੀ ਹੁੰਦੀ ਆ, ਕਿਉਂਕਿ ਜੇ ਰਾਜਧਾਨੀ 'ਤੇ ਕਬਜ਼ਾ ਹੋ ਗਿਆ ਤਾਂ ਮਤਲਬ ਸਾਰੇ ਕਾਸੇ 'ਤੇ ਕਬਜ਼ਾ ਹੋ ਗਿਆ। ਧਾਰ ਦੇ ਕਿਲ੍ਹੇ ਦੀ ਨੀਂਹ ਬੇਸ਼ੱਕ ਪਰਮਾਰ ਰਾਜਵੰਸ਼ ਨੇ ਰੱਖੀ ਸੀਗੀ, ਪਰ ਜਿਹੜੇ ਇਹਦੇ 'ਚ ਜ਼ਿਆਦਾ ਕੰਮ ਹੋਏ ਨੇ, ਜ਼ਿਆਦਾ ਮਹਿਲ ਬਣੇ ਨੇ ਜਾਂ ਜਿਹੜਾ ਜ਼ਿਆਦਾ ਵਾਸਤੂ ਕਲਾ ਦਾ ਕਿਹੜਾ ਕੰਮ ਹੋਇਆ, ਉਹ 1344 ਈਸਵੀ ਦੇ ਵਿੱਚ ਮੁਹੰਮਦ ਬਿਨ ਤੁਗਲਕ ਨੇ ਕਰਵਾਇਆ, ਜਦੋਂ ਇਸ ਕਿਲ੍ਹੇ 'ਤੇ ਦਿੱਲੀ ਸਲਤਨਤ ਦਾ ਰਾਜ ਹੋ ਗਿਆ ਸੀਗਾ। ਤਾਂ ਇਸ 'ਤੇ ਪਰਮਾਰ ਵੀ ਰਹੇ ਆ ਉਸ ਕਿਲ੍ਹੇ ਦੇ ਵਿੱਚ, ਮਰਾਠਿਆਂ ਦਾ ਵੀ ਰਿਹਾ ਉੱਥੇ, ਅਤੇ ਤੁਗਲਕ ਵੀ ਆ ਗਏ, ਅੰਗਰੇਜ਼ਾਂ ਦਾ ਵੀ ਕਬਜ਼ਾ ਰਿਹਾ। ਮਤਲਬ ਜਿਹਦਾ ਰਾਜ ਹੁੰਦਾ ਉਹਦੇ ਕਿਲ੍ਹੇ ਹੁੰਦੇ ਆ ਅਤੇ ਜਿਹਦੇ ਕਿਲ੍ਹੇ ਹੁੰਦੇ ਆ ਉਹਦਾ ਰਾਜ ਹੁੰਦਾ। ਹੁਣ ਆਪਾਂ ਆਹ ਮਾਂਡੂ ਲੰਘੀ ਜਾਂਦੇ ਹਾਂ ਅਤੇ 5-6 ਦਰਵਾਜ਼ੇ ਪੈ ਗਏ ਆਪਾਂ ਨੂੰ ਰਸਤੇ ਦੇ ਵਿੱਚ ਵਿੱਚ। ਸਾਰਾ ਮਾਂਡੂ ਇੱਕ ਕਿਲ੍ਹੇ 'ਚ ਵਸਿਆ ਹੋਇਆ। ਇੱਥੋਂ ਆਪਾਂ ਦੇਖੀਏ ਤਾਂ ਧਾਰ ਕਿੰਨੀ ਵਾਟ ਆ, 33 ਕਿਲੋਮੀਟਰ ਵਾਟ ਆ ਧਾਰ। ਅਤੇ ਹੁਣ ਆਪਾਂ ਹੌਲੀ ਹੌਲੀ ਪਹੁੰਚਦੇ ਹਾਂ। ਉਹ ਸਾਹਮਣੇ ਇੱਕ ਮਕਬਰਾ। ਮਾਂਡੂ ਦੇ ਵਿੱਚ ਕਹਿੰਦੇ ਨੇੜੇ ਨੇੜੇ 70 ਕਿਲੋਮੀਟਰ ਦੇ ਵਿੱਚ ਵਿੱਚ 300 ਤੋਂ ਉੱਪਰ ਥਾਵਾਂ ਨੇ ਜਿਹਦੇ ਪੁਰਾਣੇ ਮਕਬਰੇ ਤੇ ਮਸਜਿਦਾਂ ਨੇ। ਲੰਘ ਜਾ। ਇਹ ਸਾਹਮਣੇ ਆਪਣੇ ਧਾਰ ਦਾ ਕਿਲ੍ਹਾ। ਹੁਣ ਆਪਾਂ ਇਹਦਾ ਬਾਰ ਭਾਲਦੇ ਹਾਂ ਕਿਹੜੇ ਪਾਸੇ ਆ, ਤੇ ਇਹ ਕਿਲ੍ਹਾ ਦੇਖਦੇ ਹਾਂ।
ਇਹ ਕਿਲ੍ਹੇ ਦਾ ਮੁੱਖ ਗੇਟ ਆ ਤੇ ਇੱਥੇ ਬਣੀ ਹੋਈ ਹੈ ਪਾਰਕਿੰਗ। ਹੁਣ ਆਪਾਂ ਸਾਹਮਣੇ ਚੱਲਦੇ ਹਾਂ ਤੇ ਫਿਰ ਦੇਖਦੇ ਹਾਂ ਵਿੱਚੋਂ ਕਿਲ੍ਹਾ।
कितना टाइम लग जाएगा?
ਇਹਦੀ ਵੀ ਟਿਕਟ ਹੈਗੀ ਆ 20 ਰੁਪਏ। ਆਨਲਾਈਨ ਵੀ ਹੋ ਜਾਏਗਾ ਜੀ? ਟਿਕਟ ਕਾਊਂਟਰ ਆ। ਹਾਂਜੀ, ਬਲਦੇਵ ਸਿੰਘ ਜੀ। ਕਿਲ੍ਹੇ ਤੇ ਆਪਾਂ ਹੁਣ ਪਹੁੰਚੇ ਹਜੇ ਤੱਕ ਤੇ ਦਰਵਾਜ਼ੇ ਪਹਿਲੇ 4-5 ਆ ਗਏ ਆ। ਜ਼ਿਲ੍ਹਾ ਪੁਰਾਤੱਤਵ, ਅੱਛਾ, ਆਰਕੀਓਲੋਜੀਕਲ ਡਿਪਾਰਟਮੈਂਟ ਵਾਲਿਆਂ ਦਾ ਦਫ਼ਤਰ ਵੀ ਹੈਗਾ ਇਸ ਕਿਲ੍ਹੇ ਦੇ ਵਿੱਚ। ਹਾਂਜੀ, ਵੀਡੀਓ ਬਣਾ ਰਹੇ हैं। हाँ जी, आप गए हो कभी पंजाब? क्या?
सिद्धू मूसेवाला।
हाँ, सिद्धू मूसेवाला सुनते हो उसको आप? ਇਹ ਲਈ ਹੈ ਜੀ ਆਪਾਂ ਟਿਕਟ 20 ਰੁਪਈਆਂ ਦੀ ਤੇ ਇਹ ਇੱਥੇ ਥਾਵਾਂ ਨੇ ਦੇਖਣ ਵਾਲੀਆਂ। ਇਧਰਲੇ ਪਾਸੇ ਬਣਿਆ ਹੋਇਆ ਮਿਊਜ਼ੀਅਮ ਤੇ ਦਫ਼ਤਰ ਹੈਗਾ ਜ਼ਿਲ੍ਹਾ ਪੁਰਾਤੱਤਵ ਵਿਭਾਗ ਤੇ ਇੱਕ ਬਾਉਲੀ ਇੱਧਰ ਦੇਖਣ ਵਾਲੀ। ਖਰਬੂਜਾ ਮਹਿਲ ਤੇ ਸ਼ੀਸ਼ ਮਹਿਲ ਉਹ ਇਧਰਲੇ ਪਾਸੇ ਆ। ਧਾਰ ਮੱਧ ਪ੍ਰਦੇਸ਼ ਦੇ ਮਾਲਵਾ ਖੇਤਰ ਦੇ ਵਿੱਚ ਆ ਤੇ ਇਹਨੂੰ ਜੇ ਆਪਾਂ ਦੇਖਿਆ ਜਾਵੇ ਭੂਗੋਲਿਕ ਤੌਰ 'ਤੇ ਤਾਂ ਇਹ ਜਿਹੜਾ ਧਾਰ ਸ਼ਹਿਰ ਆ, ਜਿਹੜਾ ਧਾਰ ਜ਼ਿਲ੍ਹਾ ਹੈਗਾ, ਇਹ ਮੱਧ ਪ੍ਰਦੇਸ਼ ਦੇ ਦੱਖਣ ਪੱਛਮ ਦੇ ਵਿੱਚ ਪੈ ਜਾਂਦਾ। ਇਹਦੇ ਇੱਕ ਪਾਸੇ ਗੁਜਰਾਤ ਨੇੜੇ ਪੈਂਦਾ ਤੇ ਦੂਜੇ ਪਾਸੇ ਮਹਾਰਾਸ਼ਟਰ ਦੀ ਹੱਦ ਵੀ ਨੇੜੇ ਪੈ ਜਾਂਦੀ ਆ।
ਰਾਜਨੀਤਿਕ ਮਹੱਤਵ ਦੇ ਨਾਲ ਨਾਲ ਧਾਰ ਦੇ ਇਸ ਕਿਲ੍ਹੇ ਦਾ ਵਪਾਰਕ ਮਹੱਤਵ ਵੀ ਬਹੁਤ ਸੀਗਾ, ਕਿਉਂਕਿ ਗੁਜਰਾਤ ਅਤੇ ਮਹਾਰਾਸ਼ਟਰ ਦੀ ਹੱਦ ਬਿਲਕੁਲ ਨੇੜੇ ਆ। ਜਿਹੜੇ ਵੀ ਰਾਜੇ ਦਾ ਧਾਰ ਦੇ ਕਿਲ੍ਹੇ 'ਤੇ ਕਬਜ਼ਾ ਸੀਗਾ, ਤਾਂ ਉਹ ਗੁਜਰਾਤ ਵਾਲੇ ਪਾਸੋਂ ਜਿਹੜਾ ਅੰਤਰਰਾਸ਼ਟਰੀ ਵਪਾਰ ਹੁੰਦਾ ਸੀਗਾ, ਉਹਦੇ 'ਤੇ ਵੀ ਆਪਣਾ ਨਿਯੰਤਰਣ ਰੱਖ ਸਕਦਾ ਸੀਗਾ। ਧਾਰ ਦੇ ਇਸ ਪੂਰੇ ਕਿਲ੍ਹੇ ਦੇ ਵਿੱਚ ਹੁਣ ਦੋ ਮੁੱਖ ਇਮਾਰਤਾਂ ਬਚੀਆਂ ਆਪਣੇ ਦੇਖਣ ਵਾਲੀਆਂ, ਇੱਕ ਤਾਂ ਸ਼ੀਸ਼ ਮਹਿਲ ਆ ਤੇ ਇੱਕ ਖਰਬੂਜਾ ਮਹਿਲ ਆ। ਸ਼ੀਸ਼ ਮਹਿਲ ਬਾਰੇ ਇੱਥੇ ਲਿਖਿਆ ਹੋਇਆ ਕਿ ਇਹਦਾ ਨਿਰਮਾਣ ਮੁਹੰਮਦ ਬਿਨ ਤੁਗਲਕ ਨੇ ਕਰਵਾਇਆ ਸੀਗਾ 1326 ਈਸਵੀ ਤੋਂ ਲੈ ਕੇ 1351 ਈਸਵੀ ਤੱਕ। ਪਰ ਇਸ ਸ਼ੀਸ਼ ਮਹਿਲ ਬਾਰੇ ਇੱਕ ਕਹਾਣੀ ਹੋਰ ਵੀ ਪ੍ਰਚਲਿਤ ਆ, ਕਹਾਣੀ ਮਿੱਥ ਜਾਂ ਆਪਾਂ ਕਹਿ ਦਈਏ ਇਤਿਹਾਸਕ ਤੱਥ, ਕਿ ਇਸ ਸ਼ੀਸ਼ ਮਹਿਲ ਦਾ ਨਿਰਮਾਣ ਜਹਾਂਗੀਰ ਨੇ ਕਰਵਾਇਆ ਸੀਗਾ। ਜਹਾਂਗੀਰ ਦਾ ਰਾਜਕਾਲ ਰਿਹਾ 1605 ਈਸਵੀ ਤੋਂ ਲੈ ਕੇ 1625 ਈਸਵੀ ਤੱਕ। ਧਾਰ ਦੇ ਕਿਲ੍ਹੇ ਦੇ ਮੁੱਖ ਤਿੰਨ ਦਰਵਾਜ਼ੇ ਆ, ਜਿਹਦੇ ਚੋਂ ਇੱਕ ਦਰਵਾਜ਼ੇ ਦਾ ਨਿਰਮਾਣ ਔਰੰਗਜ਼ੇਬ ਵੇਲੇ ਕਰਵਾਇਆ, ਔਰੰਗਜ਼ੇਬ ਨੇ ਕਰਵਾਇਆ ਸੀਗਾ। 1658 ਈਸਵੀ ਤੋਂ ਲੈ ਕੇ 1707 ਈਸਵੀ ਤੱਕ ਔਰੰਗਜ਼ੇਬ ਦਾ ਰਾਜ ਰਿਹਾ, ਤਾਂ ਉਦੋਂ ਉਹਨੇ ਇੱਕ ਇਸ ਕਿਲ੍ਹੇ ਦਾ ਦਰਵਾਜ਼ਾ ਵੀ ਬਣਾਇਆ। ਧਾਰ ਦੇ ਇਸ ਕਿਲ੍ਹੇ ਦਾ ਜਿਹੜਾ ਨਿਰਮਾਣ ਜਿਹੜਾ ਸਭ ਤੋਂ ਪਹਿਲਾਂ ਸ਼ੁਰੂ ਹੋਇਆ, ਉਹ ਤਾਂ 10ਵੀਂ ਸਦੀ ਵਿੱਚ ਪਰਮਾਰ ਰਾਜੇ ਨੇ ਕਰਵਾਇਆ ਸੀ। ਉਹ ਰਾਜੇ ਦਾ ਨਾਮ ਸੀਗਾ ਸ਼੍ਰੀ ਹਰਸ਼। ਰਾਜਾ ਜੀ ਨੇ ਇਹ ਮਹਿਲ ਬਣਾਉਣਾ ਸ਼ੁਰੂ ਕੀਤਾ ਸੀਗਾ। ਮੱਧ ਪ੍ਰਦੇਸ਼ ਦੇ ਮਾਲਵੇ ਖੇਤਰ ਦੇ ਵਿੱਚ ਸ਼੍ਰੀ ਹਰਸ਼ ਨੇ ਹੀ ਪਰਮਾਰ ਰਾਜਵੰਸ਼ ਦੀ ਨੀਂਹ ਰੱਖੀ ਸੀ। ਪਰ ਜਿਹੜਾ ਇਹਨਾਂ 'ਤੇ ਸਭ ਤੋਂ ਵਧੀਆ ਰਾਜ ਰਿਹਾ, ਉਹ ਸੀਗੇ ਜਿਹੜੇ ਭੋਜ ਰਾਜੇ ਸੀ। ਭੋਜ ਰਾਜਿਆਂ ਦਾ ਰਾਜ ਲਗਭਗ 1010 ਤੋਂ ਲੈ ਕੇ 1055 ਈਸਵੀ ਤੱਕ ਰਿਹਾ ਮਾਲਵੇ ਦੇ ਵਿੱਚ। ਤਾਂ ਉਹੀ ਆਪਦੀ ਰਾਜਧਾਨੀ ਉਜੈਨ ਤੋਂ ਬਦਲ ਕੇ ਧਾਰ ਲੈ ਕੇ ਆਏ ਸੀਗੇ, ਤਾਂ ਉਹਨਾਂ ਨੇ ਵੀ ਇਸ ਕਿਲ੍ਹੇ ਦੇ ਨਿਰਮਾਣ ਦੇ ਵਿੱਚ ਪੂਰਾ ਸਹਿਯੋਗ ਪਾਇਆ, ਜਿਹੜੇ ਭੋਜ ਰਾਜੇ ਸੀ। ਭੋਜ ਰਾਜਿਆਂ ਦੇ ਰਾਜ ਤੋਂ ਬਾਅਦ ਫਿਰ ਹਾਲਾਤ ਬਦਲਦੇ ਆ। ਫਿਰ ਜਿਹੜਾ ਇਹ ਧਾਰ ਦਾ ਸਾਰਾ ਇਲਾਕਾ, ਮਾਲਵੇ ਦਾ ਜਿਹੜਾ ਇਲਾਕਾ, ਇਹ ਦਿੱਲੀ ਸਲਤਨਤ ਦੇ ਅਧੀਨ ਆ ਜਾਂਦਾ। 1305 ਈਸਵੀ ਦੇ ਵਿੱਚ ਅਲਾਉਦੀਨ ਖਿਲਜੀ ਦੇ ਸੈਨਾਪਤੀ ਆਇਨ ਉਲ ਮੁਲਕ ਮੁਲਤਾਨੀ ਨੇ ਮਾਲਵੇ ਦੇ ਸ਼ਾਸਕ ਨੂੰ ਹਰਾ ਕੇ, ਉਹਦਾ ਨਾਮ ਸੀਗਾ ਮਹਿਲਕ ਦੇਵ, ਮਹਿਲਕ ਦੇਵ ਨੂੰ ਹਰਾ ਕੇ ਸਾਰੀ ਇਹ ਮਾਲਵਾ ਖੇਤਰ ਨੂੰ ਦਿੱਲੀ ਸਲਤਨਤ ਦੇ ਅਧੀਨ ਕਰ ਲਿਆ ਸੀਗਾ। ਉਸ ਤੋਂ ਬਾਅਦ ਫਿਰ ਜਦੋਂ 1344-45 ਈਸਵੀ ਦੇ ਵਿੱਚ ਮੁਹੰਮਦ ਬਿਨ ਤੁਗਲਕ ਦੱਖਣ ਦੀ ਫੇਰੀ 'ਤੇ ਆਇਆ, ਤਾਂ ਉਦੋਂ ਫਿਰ ਉਹਨਾਂ ਨੇ ਵੀ ਇੱਥੇ ਬਹੁਤ ਕੁਛ ਬਣਵਾਇਆ, ਬਹੁਤ ਮਹਿਲ ਬਣਵਾਏ ਆ, ਹੋਰ ਕਈ ਚੀਜ਼ਾਂ ਬਣਾਈਆਂ ਨੇ। ਇਸ ਕਿਲ੍ਹੇ ਦੀ ਇਹ ਕਹਾਣੀ ਆ ਕਿ ਇਹ ਇੱਕ ਬੰਦੇ ਨੇ ਜਾਂ ਇੱਕ ਰਾਜਵੰਸ਼ ਨੇ ਨਹੀਂ ਬਣਾਇਆ ਗਿਆ। ਜਿਵੇਂ ਜਿਵੇਂ ਇਹਦੇ 'ਤੇ ਰਾਜ ਹੁੰਦਾ ਗਿਆ, ਉਵੇਂ ਉਹ ਕੁਛ ਨਾ ਕੁਛ ਬਣਾਉਂਦੇ ਗਏ, ਇਹਦਾ ਵਿਕਾਸ ਕਰਦੇ ਗਏ ਆ। ਧਾਰ ਦੇ ਇਸ ਕਿਲ੍ਹੇ ਦਾ ਸੰਬੰਧ 1857 ਈਸਵੀ ਦੇ ਵਿਦਰੋਹ ਨਾਲ ਵੀ ਹੈਗਾ। ਜਦੋਂ ਕੁਝ ਕ੍ਰਾਂਤੀਕਾਰੀਆਂ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕੀਤੀ ਹੈ, ਤਾਂ ਉਦੋਂ ਉਹਨਾਂ ਨੇ 4 ਮਹੀਨੇ ਇਸ ਕਿਲ੍ਹੇ ਦੇ ਵਿੱਚ, ਮਤਲਬ ਇਸ ਕਿਲ੍ਹੇ 'ਤੇ ਕਬਜ਼ਾ ਕਰਕੇ ਰੱਖਿਆ ਸੀਗਾ। ਇੱਥੋਂ ਹੀ ਉਹ ਸਾਰਾ ਕੁਛ ਚਲਾਉਂਦੇ ਸੀਗੇ। 4 ਮਹੀਨਿਆਂ ਬਾਅਦ ਫਿਰ ਅੰਗਰੇਜ਼ਾਂ ਨੇ ਤੋਪਾਂ ਦੇ ਨਾਲ ਇਸ 'ਤੇ ਹਮਲਾ ਕੀਤਾ ਕਿਲ੍ਹੇ 'ਤੇ। 6 ਦਿਨ ਤੋਪਾਂ ਦੇ ਨਾਲ ਹਮਲਾ ਹੁੰਦਾ ਰਿਹਾ ਲਗਾਤਾਰ। ਫਿਰ ਕਿਤੇ ਜਾ ਕੇ ਇਸ ਕਿਲ੍ਹੇ ਦੇ ਗੇਟ ਟੁੱਟੇ ਸੀ ਅਤੇ ਫਿਰ ਅੰਗਰੇਜ਼ ਇਸ ਕਿਲ੍ਹੇ ਦੇ ਅੰਦਰ ਵੜੇ ਸੀਗੇ। ਉਦੋਂ ਨੂੰ ਜਿਹੜੇ ਉਹ ਕ੍ਰਾਂਤੀਕਾਰੀ ਇੱਥੇ ਸੀਗੇ, ਉਹ ਆਪਦਾ।
ਪੇਸ਼ਵਾ ਰਘੂਨਾਥ ਰਾਓ ਦੀ ਜਿਹੜੀ ਪਹਿਲੀ ਪਤਨੀ ਸੀਗੀ, ਉਹਨੇ 24 ਜਨਵਰੀ 1774 ਈਸਵੀ ਨੂੰ ਪੇਸ਼ਵਾ ਬਾਜੀ ਰਾਓ ਨੂੰ ਇਸੇ ਕਿਲ੍ਹੇ 'ਚ ਜਨਮ ਦਿੱਤਾ ਸੀਗਾ, ਖਰਬੂਜਾ ਮਹਿਲ ਦੇ ਵਿੱਚ। ਇੱਥੇ ਜਾਣਕਾਰੀ ਵੀ ਲਿਖੀ ਹੋਈ ਸਾਰੀ ਇਸ ਬੋਰਡ 'ਤੇ। ਇਸ ਕਿਲ੍ਹੇ ਦੇ ਜਿਹੜੇ ਦਰਵਾਜ਼ੇ ਆ ਉਹ ਨਿੱਕੇ ਨਿੱਕੇ ਆ, ਮਤਲਬ 5 ਕੁ ਫੁੱਟ ਦਾ ਗੇਟ ਹੈ ਇਹਦਾ ਮੁੱਖ ਜਿਹੜਾ ਹੈਗਾ। ਇਹ ਕਿਲ੍ਹੇ ਦੇ ਵਿੱਚ ਆਪਾਂ ਦੇਖੀਏ ਤਾਂ ਆਪਾਂ ਨੂੰ ਮੁਗਲ ਸ਼ੈਲੀ, ਅਫਗਾਨ ਸ਼ੈਲੀ ਅਤੇ ਰਾਜਪੂਤਾਨਾ ਸ਼ੈਲੀ, ਤਿੰਨ ਸ਼ੈਲੀਆਂ ਦਿਖਦੀਆਂ ਨੇ ਵੇਖਣ ਦੇ ਵਿੱਚ। ਛੱਤਾਂ ਵੀ ਇਹਦੀਆਂ ਕੋਈ ਬਹੁਤੀਆਂ ਉੱਚੀਆਂ ਨਹੀਂ ਹੈਗੀਆਂ ਗੀਆਂ, ਨੀਵੀਆਂ ਨੀਵੀਆਂ, 5 ਕੁ ਫੁੱਟ ਦੇ ਦਰਵਾਜ਼ੇ ਆ ਬਸ। ਜਿਹੜੇ ਦਰਵਾਜ਼ੇ ਆ ਉਹ ਸਾਰੇ ਮਹਿਰਾਬ ਵਾਂਗੂ ਬਣੇ ਹੋਏ ਆ, ਜਿਵੇਂ ਆਹ ਬਣੇ ਹੋਏ ਆ ਆਪਣੇ ਸਾਹਮਣੇ ਗੋਲ ਜਿਹੇ, ਇਹਨੂੰ ਮਹਿਰਾਬ ਕਹਿੰਦੇ ਆ, ਮਹਿਰਾਬ ਦਵਾਰ। ਸ਼ਾਹਜਹਾਂ ਦੇ ਜੇਠੇ ਪੁੱਤ ਦਾਰਾ ਸ਼ਿਕੋਹ ਦਾ ਜਦੋਂ ਔਰੰਗਜ਼ੇਬ ਹੋਰਾਂ ਨਾਲ ਕਲੇਸ਼ ਪਿਆ ਨਾ ਗੱਦੀ ਪਿੱਛੇ, ਤਾਂ ਉਦੋਂ ਕੁਝ ਸਮਾਂ ਵਾਸਤੇ ਦਾਰਾ ਸ਼ਿਕੋਹ ਵੀ ਇਸੇ ਕਿਲ੍ਹੇ ਦੇ ਵਿੱਚ ਆ ਕੇ ਰਿਹਾ ਸੀ।
ਕਿਲ੍ਹੇ ਦੀ ਛੱਤ ਤੋਂ ਖੜ੍ਹ ਕੇ ਦੇਖੀਏ ਤਾਂ ਸਾਰਾ ਧਾਰ ਸ਼ਹਿਰ ਆਪਾਂ ਨੂੰ ਇਹੋ ਜਿਹਾ ਦਿਸਦਾ। ਬਹੁਤ ਜ਼ਿਆਦਾ ਵੱਡਾ ਸ਼ਹਿਰ ਨਹੀਂ ਹੈਗਾ ਇਹ, ਸਧਾਰਨ ਜਿਹਾ ਸ਼ਹਿਰ ਆ, ਜਿਵੇਂ ਇੱਕ ਕਸਬਾ ਹੁੰਦਾ। ਬਸ ਇਹਦੀ ਮਹੱਤਤਾ ਇਹੀ ਆ ਕਿ ਇਹ ਪਰਮਾਰ ਰਾਜਵੰਸ਼ ਦੀ ਰਾਜਧਾਨੀ ਰਿਹਾ। ਉਸ ਤੋਂ ਬਾਅਦ ਮਰਾਠੇ ਵੀ ਰਹੇ ਆ ਇੱਥੇ, ਮੁਗਲ ਵੀ ਰਹੇ ਆ, ਫਿਰ ਇਸ ਕਿਲ੍ਹੇ 'ਤੇ ਅੰਗਰੇਜ਼ਾਂ ਦਾ ਵੀ ਕਬਜ਼ਾ ਰਿਹਾ। ਜਗ੍ਹਾ ਬੇਸ਼ੱਕ ਛੋਟੀ ਆ, ਪਰ ਇਹਦਾ ਇਤਿਹਾਸ ਬਹੁਤ ਵੱਡਾ। ਖਰਬੂਜਾ ਮਹਿਲ ਦੇ ਵਿੱਚ ਹੀ ਇੱਕ ਆਹ ਮੰਦਿਰ ਬਣਿਆ ਹੋਇਆ, ਸ਼ਿਵਲਿੰਗ ਰੱਖਿਆ ਹੋਇਆ ਥੜੀ ਜੀ ਦੇ ਉੱਪਰ, ਤਾਂ ਮਤਲਬ ਇਹ ਮੰਦਿਰ ਹੀ ਹੋਊਗਾ ਪੁਰਾਣਾ ਉਸ ਸਮੇਂ ਦਾ। ਜਿਹੜਾ ਇਹ ਕਿਲ੍ਹਾ ਬਣਿਆ ਹੋਇਆ ਸਾਰਾ ਲਾਲ ਬਲੂਏ ਪੱਥਰ ਦਾ ਬਣਿਆ ਹੋਇਆ, ਲਾਲ ਅਤੇ ਕਾਲੇ ਪੱਥਰ ਦਾ। ਅਤੇ ਪੱਥਰ ਇੱਥੋਂ ਨਾਲ ਹੀ ਧਾਰ ਦੇ ਵਿੱਚ ਹੀ ਉਸ ਸਮੇਂ ਖਾਨਾਂ ਸੀਗੀਆਂ, ਇੱਥੋਂ ਕੱਢ ਕੇ ਬਣਾਇਆ ਗਿਆ ਸੀਗਾ। ਆਪਣੇ ਸਾਹਮਣੇ ਖਰਬੂਜਾ ਮਹਿਲ। ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ। ਇੱਥੋਂ ਤੁਰੇ ਸੀ ਆਪਾਂ ਤੇ ਇੱਥੇ ਫੇਰ ਵਾਪਸ ਆ ਗਏ ਹਾਂ। ਆਹ ਜਿਹੜੀ ਸਾਤ ਕੋਠੀ ਲਿਖੀ ਹੋਈ ਹੈ, ਇਹ ਤਾਂ ਇਹ ਬੰਦ ਕਰੀ ਬੈਠੇ, ਚੱਲਦੀ ਨਹੀਂ ਸਵਾਰ ਕੇ, ਢਹੀ ਪਈ ਆ ਸਾਰੀ। ਤੇ ਹੁਣ ਆਪਾਂ ਮਿਊਜ਼ੀਅਮ ਦੇਖਦੇ ਹਾਂ, ਧਾਰ ਦੁਰਗ। ਇੱਥੇ ਇਹਦਾ ਇਤਿਹਾਸ ਲਿਖਿਆ ਹੋਇਆ ਕਿਲ੍ਹੇ ਦਾ।
ਇਹਦੇ ਵਿੱਚ ਕੀ ਰੱਖਿਆ ਹੋਇਆ ਇੱਥੇ? ਇਸ ਕਿਲ੍ਹੇ ਦੇ ਵਿੱਚ ਆਹ ਮਿਊਜ਼ੀਅਮ ਬਣਿਆ ਹੋਇਆ ਆਰਕੀਓਲੋਜੀਕਲ ਮਹਿਕਮੇ ਵਾਲਿਆਂ ਦਾ, ਪੁਰਾਤੱਤਵ ਵਿਭਾਗ। ਇੱਥੇ ਕੁਛ ਮੂਰਤਾਂ ਰੱਖੀਆਂ ਹੋਈਆਂ ਨੇ ਜਿਹੜੀਆਂ ਖੁਦਾਈ ਦੇ ਸਮੇਂ ਮਿਲੀਆਂ ਸੀਗੀਆਂ, ਥੱਲੇ ਉਹਨਾਂ ਬਾਰੇ ਲਿਖਿਆ ਹੋਇਆ। ਇਹੋ ਜਿਹੀਆਂ ਮੂਰਤੀਆਂ ਮੈਂ ਮੱਧ ਪ੍ਰਦੇਸ਼ ਦੇ ਪੂਰੇ ਸਫ਼ਰ ਦੇ ਵਿੱਚ ਬਹੁਤ ਦੇਖੀਆਂ ਨੇ। ਜਿੱਥੇ ਵੀ ਕਿਤੇ ਖੁਦਾਈ ਹੋਈ ਆ, ਉੱਥੇ ਸਾਰੀਆਂ ਇਹੋ ਜਿਹੀਆਂ ਮੂਰਤੀਆਂ ਨੇ। ਅਤੇ ਆਹ ਤੋਪਾਂ ਨੇ ਲੋਹੇ ਦੀਆਂ, ਇਹਨਾਂ ਦੇ ਥੱਲੇ ਲਿਖਿਆ ਹੋਇਆ 17ਵੀਂ 18ਵੀਂ ਸਦੀ ਦੀਆਂ ਤੋਪਾਂ ਲੋਹੇ ਦੀਆਂ ਬਣੀਆਂ ਹੋਈਆਂ। ਜਿਹੜਾ ਮੁੰਡਾ ਇੱਥੇ ਮਿਊਜ਼ੀਅਮ 'ਚ ਬੈਠਦਾ ਹੈਗਾ, ਉਹਨੇ ਮੈਨੂੰ ਇਹ ਕਿਹਾ ਕਿ ਇਹ ਉਹੀ ਤੋਪਾਂ ਨੇ ਜਿਹੜੀਆਂ ਤੋਪਾਂ ਅੰਗਰੇਜ਼ਾਂ ਨੇ ਵਰਤੀਆਂ ਸੀਗੀਆਂ 1857 ਦੇ ਵਿਦਰੋਹ ਵੇਲੇ ਕ੍ਰਾਂਤੀਕਾਰੀਆਂ ਦੇ ਖਿਲਾਫ, ਜਿਨ੍ਹਾਂ ਨੇ ਇਸ ਕਿਲ੍ਹੇ 'ਤੇ ਕਬਜ਼ਾ ਕਰ ਲਿਆ ਸੀਗਾ। 6 ਦਿਨ ਤੋਪਾਂ ਨਾਲ ਇੱਥੇ ਹਮਲਾ ਹੋਇਆ ਅਤੇ ਉਹ ਸਾਰੀਆਂ ਤੋਪਾਂ ਹੁਣ ਇੱਥੇ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ। ਅਤੇ ਆਹ ਸਾਰੇ ਜਿਹੜੇ ਆਪਣੇ ਸਾਹਮਣੇ ਦਿਖਦੀਆਂ ਨੇ, ਇਹ ਉਹੀ ਪੁਰਾਣੀਆਂ ਮੂਰਤੀਆਂ ਜਿਹੜੀਆਂ ਖੁਦਾਈ ਵੇਲੇ ਨਿਕਲਦੀਆਂ ਨੇ। ਆਹ ਬਣਿਆ ਹੋਇਆ ਸ਼ਿਵਲਿੰਗ ਅਤੇ ਇੱਥੇ ਥੱਲੇ ਇਹਨਾਂ ਦੇ ਬਾਰੇ ਸਾਰਾ ਕੁਛ ਲਿਖਿਆ ਹੋਇਆ ਡਿਟੇਲ ਦੇ ਵਿੱਚ। ਮਤਲਬ ਬਹੁਤ ਜ਼ਿਆਦੇ ਆ ਜੇ ਆਪਾਂ ਸਾਰੀਆਂ ਦੇਖਣੀਆਂ ਹੋਣ ਤਾਂ। ਆਹ ਆਪਣੇ ਸਾਹਮਣੇ ਨੰਦੀ ਬਣੀ ਹੋਈ ਆ, ਇਹਦਾ ਵੀ ਸਮਾਂ ਲਿਖਿਆ ਹੋਇਆ ਨਾਲ। ਕਿਲ੍ਹੇ ਦੇ ਵਿੱਚ ਹੀ ਇੱਕ ਇਹ ਬਹੁਤ ਵੱਡੀ ਪਾਣੀ ਵਾਲੀ ਬਾਉਲੀ ਬਣੀ ਹੋਈ ਆ। ਇਹਦਾ ਨਿਰਮਾਣ ਵੀ ਉਸੇ ਸਮੇਂ 'ਚ ਹੀ ਹੋਇਆ ਜਦੋਂ ਉਹ ਸ਼ੀਸ਼ ਮਹਿਲ, ਖਰਬੂਜਾ ਮਹਿਲ ਬਣੇ ਆ। ਹੁਣ ਤੱਕ ਮੈਂ ਜਿਹੜੀਆਂ ਬੌਲੀਆਂ ਦੇਖੀਆਂ ਸੀ, ਉਹਨਾਂ 'ਚ ਸਭ ਤੋਂ ਵੱਡੀ ਆ। ਥੱਲੇ ਪੌੜੀਆਂ ਉਤਰਦੀਆਂ ਚਾਰ ਚੁਫੇਰੇ, ਥੱਲੇ ਪਾਣੀ ਆ ਅਤੇ ਲਲੇਰ ਪਏ ਆ, ਸ਼ਿਵਲਿੰਗ ਰੱਖੇ ਹੋਏ। ਹੁਣ ਸ਼ਾਇਦ ਲੋਕ ਇੱਥੇ ਇਹਦੀ ਪੂਜਾ ਕਰਦੇ ਆ।